ਲਓ ਜੀ, ਸੋਨਾਲੀਕਾ ਟਰੈਕਟਰ ਆ, ਇਹ ਹੈਗਾ 12 ਮਾਡਲ ਤੇ 2,85,000 ਰੇਟ ਲਿਖਿਆ। ਪੰਜਾਬ ਨੰਬਰ ਹੈ PB 03 ਤੇ 35 ਵਾਲਾ। ਸਾਰਾ ਓਕੇ ਹੈ, ਕਲੀਅਰ ਹੈ ਟਰੈਕਟਰ, ਬਿਲਕੁਲ ਸਾਫ ਟਰੈਕਟਰ ਆ। ਲਓ ਬਾਈ ਜੀ, ਸੌਦਾ ਇਹਨਾਂ ਦਾ ਹੋ ਗਿਆ ਤੇ ਹੁਣ ਚਾਬੀ ਫੜਾ ਰਹੇ ਆ ਬਾਈ। ਬਾਈ, ਤੁਹਾਡਾ ਪਿੰਡ ਕਿਹੜਾ
ਹਾਂਜੀ, ਪਿੰਡ ਜੋਧਪੁਰ ਪੱਖ।
ਹੈ?
ਜੋਧਪੁਰ ਪੱਖ ਦੀ।
ਜੋਧਪੁਰ ਭਾਖਰ। ਕਿੰਨੇ ਦਾ ਵੇਚਤਾ
ਇਹ ਆਪਾਂ ਆਹ 730 ਨਾਲ ਵਿੱਚ ਹੀ ਕੱਟਿਆ ਸੀ ਜੀ।
ਹੈ?
ਵਿੱਚ ਹੀ ਕੱਟਿਆ ਸੀ, 730 ਨਾਲ ਹੀ ਸੌਦਾ ਕੀਤਾ ਜੀ।
ਅੱਛਾ, ਇਹਦੇ ਨਾਲ ਵਿੱਚ ਸੌਦਾ ਹੋਇਆ, ਠੀਕ ਹੈ। ਤੇ ਖੁਸ਼ ਹੋ ਬਾਈ ਤੁਸੀਂ ਵੀ? ਵਧੀਆ ਲੱਗਿਆ ਤੁਹਾਨੂੰ ਟਰੈਕਟਰ? ਠੀਕ ਹੈ। ਤੇ ਆ ਜਾਓ ਹੁਣ ਇੱਧਰ ਨੂੰ ਹੋ ਜਾਓ ਮਾੜਾ ਜਿਹਾ। ਲੈ ਆਹ ਸੌਦਾ ਇਹਨਾਂ ਨੇ ਕਰਿਆ ਬਾਈਆਂ ਨੇ ਨਾਲ। ਹੁਣ 730 ਦਾ ਕਰਿਆ ਸੋਨਾਲੀਕਾ ਦਾ। ਤੇ ਟਰੈਕਟਰ ਇਹ ਵੀ ਸਾਫ਼ ਹੈ ਕਰ, ਪੰਜਾਬ ਨੰਬਰ ਹੈ, ਉਹੀ ਨੰਬਰ ਦੇ ਆ PB 03 ਵਾਲੇ। ਤੇ ਕੀ ਹਿਸਾਬ ਨਾਲ ਕਰਿਆ ਸੌਦਾ ਬਾਈ?
ਹਾਂਜੀ।
ਕੀ ਹਿਸਾਬ ਨਾਲ ਕਰਿਆ?
ਇਹ ਆਪਾਂ 65 ਨਾਲ ਲੈਤੇ ਜੀ, 65,000 ਜੀ।
65,000 ਵੀ ਆਹ ਦਿੱਤਾ ਤੁਸੀਂ, ਆਹ ਲੈਤਾ, ਠੀਕ ਹੈ।
ਹਾਂ।
ਹਾਂ, ਠੀਕ ਆ ਬਾਈ। ਇਹ ਬਾਈ ਹੈਗਾ ਪੂਲੇ ਤੋਂ, ਪੂਲਾ ਨਥਾਣਾ ਕਹਿੰਦੇ ਜਿਹਨੂੰ, ਜਿਹਨੇ ਆਹ ਵੇਚਿਆ ਤੇ ਇਹਨਾਂ ਨੇ ਆਪਸ ਵਿੱਚ ਕਰਕੇ ਸੌਦਾ ਤੇ ਮੰਨ ਲਓ 65,000 ਰੁਪਇਆ ਨਾਲ ਆਹ ਟਰੈਕਟਰ ਦਾ ਸੌਦਾ ਹੋਇਆ। ਇਹ ਹੈਗਾ 15 ਮਾਡਲ, 2,50,000 ਰੇਟ ਸੀ ਇਹਦਾ। ਤੇ ਆ ਨੰਬਰ ਹੈ। ਟਾਇਰ ਇਹਦੇ ਹੈਗੇ ਵੀ 50 ਪੈਸੇ ਵਾਂਗੂ ਤੇ ਇਹ 30 ਕੁ ਪੈਸੇ ਟਾਇਰ ਹੈ। ਆਹ 35 ਵਾਲਾ ਇਹਨਾਂ ਨੇ ਲੈ ਲਿਆ ਤੇ ਇਹਨਾਂ ਨੇ 30 ਵਾਲਾ ਇਹਨਾਂ ਨੇ ਲੈ ਲਿਆ। ਤੇ ਜਿਹਨੇ ਆ 30 ਵਾਲਾ ਰੱਖਿਆ, ਉਹਨੇ 65,000 ਰੁਪਇਆ ਲਿਆ ਉਹਨਾਂ ਤੋਂ, ਜਿਹਨਾਂ ਤੋਂ 35 ਲਿਆ ਪੂਲਿਆਂ ਤੋਂ।